ਇੱਥੇ ਰੁਕਣਾ ਬਾਈ, ਕਿਵੇਂ ਕਰਨਾ ਦੱਸੋ ਜਰਾ। ਰੁਕ ਜਾਓ ਬਾਈ, ਕਿਹੜਾ ਸਾਰਾ ਰੁਕ ਜਾਓ। ਓ ਬਾਈ ਰੁਕ ਜਾਓ, ਇੱਕ ਮਿੰਟ ਬਾਈ ਮੈਂ ਕਰ ਲਾਂਗਾ। ਆ ਸ਼ੀਸ਼ਾ ਥੱਲੇ ਕਰ ਦਿਓ ਬਾਈ। ਜਸਵਿੰਦਰ ਅੱਗੇ ਉੱਥੇ ਤੱਕ ਜਾਣਾ, ਉਦੋਂ ਬਾਅਦ ਰੁਕੀ ਜਾ ਕੇ ਇੱਥੇ। ਚਲੋ ਜੀ ਇੱਥੇ ਅੱਗੇ ਜਾ ਕੇ ਰੁਕਣਾ ਬਾਈ, ਸੜਕ ਤੇ ਬਹਿ ਜਾਓ ਸਾਰੇ, ਅੱਗੇ ਜਾ ਕੇ ਰੁਕਣਾ। ਆ ਜਾਓ ਬਾਈ। ਹੈ ਜੀ, ਉਹ ਸਟੇਜ ਚੱਲਦੀ ਆ ਬਈ, ਅੱਗੇ ਕਾਫਲੇ ਕੋਲ ਰੁਕ ਜਾਓ ਸਾਰੇ ਨੇ ਨੌਜਵਾਨਾਂ ਨੇ। ਚਲੋ ਬਾਈ। ਹੈ ਜੀ, ਚੱਲ ਬਾਈ ਆ ਗਏ ਵੀਰੇ, ਚੱਲ ਬਾਈ, ਚਲੋ ਜੀ ਗੱਡੀ ਵਾਲਾ ਬਾਈ, ਚੱਲ ਬਾਈ ਚੱਲ।
ਪਾਸੇ ਆ ਸਪੀਕਰ ਤੋਂ ਨਾ।
ਤੋਰੀ ਚੱਲ ਬਾਈ, ਤੋਰੀ ਚੱਲ ਗੱਡੀ ਵਾਲਾ ਬਾਈ, ਮਾੜੀ ਮਾੜੀ ਤੋਰੀ ਚੱਲ। ਲੈ ਵੇ ਨੌਜਵਾਨਾਂ ਨੂੰ ਅਪੀਲ ਆ ਬਾਈ, ਅਸੀਂ ਬਿੱਲ ਕਰ ਚੁੱਕੇ ਆ ਸਾਰੇ ਨੌ
ਜਗ੍ਹਾ ਕਿਹੜੀ ਹੈ ਬਾਈ?
ਜਿਹੜੀ ਉਹਦਾ ਪਤਾ ਮੈਨੂੰ ਸੰਗਰੂਰ ਹਾਈਵੇ ਤਾਂ ਵੇਰਕਾ ਮਿਲਕ ਪਲਾਂਟ ਦੇ ਜਿਹੜਾ ਹਾਈਵੇ ਚੰਡੀਗੜ੍ਹ ਬਠਿੰਡੇ ਵਾਲਾ, ਉੱਥੇ ਬਾਈ ਰੁਕੇ ਹੋਏ ਆ, ਉੱਥੇ ਜਾਮ ਲੱਗਿਆ ਹੋਇਆ ਉੱਥੇ। ਮੇਰਾ ਵੀਰ ਸਾਰਿਆਂ ਨੇ ਤੁਸੀਂ ਇੱਥੇ ਆ ਜਾਣਾ। ਅਪੀਲ ਆ, ਜਿੰਨੇ ਵੀ ਸਾਰੇ ਆਸੇ-ਪਾਸੇ ਫਸੇ ਹੋਏ ਨੇ ਉਹ ਨਿਕਲ ਕੇ ਸਾਰੇ ਬਾਈ ਇੱਥੇ ਪਹੁੰਚ ਜਾਓ ਬਾਈ। ਆ ਹਾਈਵੇ ਦੇ ਉੱਤੇ ਜਾਮ ਲਾਤਾ ਪੱਕੇ ਤੌਰ ਤੇ, ਇੱਥੇ ਰਹਾਂਗੇ, ਇੱਥੇ ਬੈਠਾਂਗੇ। ਅਗਲੀ ਗੱਲਬਾਤ, ਅਗਲੀ ਰਣਨੀਤੀ ਕੀ ਹੈ ਉਹ ਬਾਅਦ ਚ ਦੱਸਿਆ ਜਾਊਗਾ। ਤੋਰੀ ਚੱਲੋ ਜੀ, ਤੋਰੀ ਚੱਲੋ ਜੀ ਗੱਡੀ ਜੀ।
ਦਿਖਾ ਪਿੱਛੇ ਤੋਂ ਪਿੱਛੇ ਹੋ ਜਾ। ਨਹੀਂ ਨਹੀਂ ਬਸ।
ਚਲੋ ਜੀ ਚਲੋ, ਤੋਰ ਲਓ, ਅੱਗੇ ਲੈ ਚਲੋ, ਕੋਈ ਨਹੀਂ, ਅੱਗੇ ਲੈ ਚਲੋ ਜੀ, ਅੱਗੇ ਲੈ ਚਲੋ, ਅੱਗੇ ਲੈ ਚਲੋ ਜੀ, ਅੱਗੇ ਲੈ ਚਲੋ ਅੱਗੇ।
ਹਾਂ ਭੈਣੇ, ਹਾਂ। ਆ ਤੁਹਾਡੇ ਸਾਹਮਣੇ ਆ ਜਿਹੜਾ ਗੁੱਸਾ ਨੌਜਵਾਨੀ ਆ, ਜੋ ਜ਼ਬਰ ਧਾਰੀ ਹੈ ਸਾਡੀ ਜਵਾਨੀ ਦੇ ਉੱਤੇ। ਪਹਿਲਾਂ ਐਨਐਸਏ ਲਾ ਕੇ ਡਿਬਰੂਗੜ੍ਹ ਸੱਟੇ, ਹੁਣ ਚੱਕ ਕੇ ਭਾਨੇ ਵਰਗੇ, ਪਹਿਲਾਂ ਮੂਸੇ ਵਾਲੇ ਇਹਨਾਂ ਨੇ ਮਰਵਾਏ, ਦੀਪ ਸਿੱਧੂ ਇਹਨਾਂ ਨੇ ਮਰਵਾਏ। ਆ ਉਹ ਰੋਹ ਆ, ਗੁੱਸਾ, ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਵੀ ਤੁਸੀਂ ਡੰਡੇ ਨਾਲ ਸਾਨੂੰ ਕਿਵੇਂ ਦਬਾ ਦੋਗੇ। ਨਾ ਦਬੇ ਆ ਤੇ ਨਾ ਦਬਣਾ। ਚੱਲ ਗਾਹਾਂ ਲੈ ਚਲੋ ਜੀ। ਦਰਸ਼ਨ ਬੱਚੀ ਘਰਾਚੋਂ ਵਾਲਾ, ਦਰਸ਼ਨ ਬੱਚੀ। ਚਲੋ ਬਾਈ, ਚਲੋ ਚਲੋ, ਲੈ ਚਲੋ ਜੀ, ਲੈ ਚਲੋ ਅੱਗੇ ਲੈ ਚਲੋ ਜੀ। ਸਟੇਜ ਕਿੱਥੇ ਲੱਗੀ ਵੀ ਆ ਬਾਈ? ਹਾਂ, ਉਹ ਟਰੈਕਟਰ ਤੇ ਚਲੋ ਠੀਕ ਆ ਜੀ, ਇੱਥੇ ਰੋਕ ਦੋ ਜੀ ਗੱਡੀ। ਇੱਥੋਂ ਅਗਲੀ ਰਣਨੀਤੀ ਲੀਕ ਕੇ ਗਾਹਾਂ ਚੱਲਾਂਗੇ। ਇੱਕ ਵਾਰੀ ਬਹਿ ਸਾਰੇ ਆ ਕੇ ਭਰਾ। ਬੋਲੇ ਸੋਨਿਹਾ।